ਕੰਨਾਂ ਤੇ ਹੈੱਡਫੋਨ ਚੜਾ ਲਏ, ਵੀ ਹੈੱਡਫੋਨ ਨਹੀਂ ਕਹੂੰਗਾ ਮੈਂ, ਤੇ ਮੈਂ ਉਹ ਚੜਾ ਲਏ, ਮਤਲਬ ਆਵਾਜ਼ ਨਾ ਆਵੇ ਉਹਨੂੰ, ਡਿਸਟਰਬ ਨਾ ਕਰੇ। ਇੱਥੋਂ ਦੇ ਕਿਸਾਨਾਂ ਦਾ ਨਾ ਇਹ ਫਰਕ ਹੁੰਦਾ, ਇਹਨਾਂ ਦੇ ਡਰੈਸ ਵੀ ਪ੍ਰੋਪਰ ਪਾਈ ਹੁੰਦੀ ਜਦੋਂ ਕੰਮ ਕਰਦੇ ਆ। ਆਹ ਦੇਖੋ ਹੁਣ ਆਪਦੇ ਕੰਮ ਕਰੀ ਜਾਂਦੇ, ਇਹ ਪੱਠੇ ਕੁਤਰ ਰਹੇ ਆ। ਇਹ ਗੋਰੇ ਬਹੁਤ ਸੈਂਸਿਟਿਵ ਜਿਹੇ ਹੁੰਦੇ ਆ ਹਨਾ ਬੰਦੇ ਹੈਂ। ਇਹ ਦੇਖ ਲਓ, ਜਾਨਵਰ ਵੀ ਜੇ ਪਾਲਦੇ ਆ, ਪਸ਼ੂ ਪਾਲਦੇ ਆ, ਮਤਲਬ ਪਸ਼ੂਆਂ 'ਚੋਂ ਵੀ ਐਂ ਪਿਆਰ ਭਾਲਦੇ ਆ। ਆਪਣੇ ਦਾ ਦੁੱਧ ਲੈਣਾ ਵੀ ਖਲ ਪਾਓ, ਦੋ ਮਾਰੋ ਡੰਡੇ, ਦੁੱਧ ਪਾਓ, ਚਲੋ ਜੀ ਜਾਓ ਘਰ ਨੂੰ। ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜਿਹੜੇ ਸਵਿਸ ਲੋਕ ਆ ਉਹਨਾਂ ਦੀ ਡੇਲੀ ਲਾਈਫ, ਡੇਲੀ ਰੂਟੀਨ ਉਹਨਾਂ ਦੇ ਕੀ ਆ, ਕਿਹੋ ਜਿਹੇ ਕੰਮਕਾਰ ਕਰਦੇ ਆ ਉਹ, ਕਿਵੇਂ ਉਹਨਾਂ ਦਾ ਦਿਨ ਗੁਜ਼ਰਦਾ ਹੈਗਾ। ਤੇ ਮੇਰੇ ਨਾਲ ਨੇ ਸਾਬੀ ਬਾਈ ਸਵਿਟਜ਼ਰਲੈਂਡ ਤੋਂ, ਇਹ ਇੱਥੇ ਹੀ ਰਹਿੰਦੇ ਨੇ, ਪੰਜਾਬੀ ਮੁੰਡੇ ਨੇ ਇਹ। ਤੇ ਇਹ ਆਪਾਂ ਨੂੰ ਅੱਜ ਲੈ ਕੇ ਜਾਣਗੇ ਸਵਿਟਜ਼ਰਲੈਂਡ ਦੇ ਪਿੰਡਾਂ 'ਚ, ਪਿੰਡਾਂ ਦਾ ਏਰੀਆ ਤੇ ਪਿੰਡਾਂ ਦਾ ਆਲਾ ਦੁਆਲਾ, ਤੇ ਉਹ ਸਾਰਾ ਤੁਹਾਨੂੰ ਇਸ ਵਲੌਗ ਦੇ ਰਾਹੀਂ ਦੇਖਣ ਨੂੰ ਮਿਲੂਗਾ। ਸਾਬੀ ਬਾਈ ਨੂੰ ਨਾ ਇੱਥੇ ਰਹਿੰਦੇ ਨੂੰ ਬਹੁਤ ਟਾਈਮ ਹੋ ਗਿਆ ਤੇ ਬਹੁਤ ਸਾਰੇ ਸਵਿਸ ਲੋਕਾਂ ਨਾਲ ਜਾਣ ਪਛਾਣ ਇਹਨਾਂ ਦੀ। ਆਹ ਕਹਿੰਦਾ, ਇਹ ਕਹਿੰਦੇ ਵੀ ਮਖਿਆਲ ਦੀ ਖੇਤੀ ਆ, ਮਧੂ ਮੱਖੀਆਂ ਰੱਖੀਆਂ, ਸ਼ਾਇਦ ਵੀ ਘਰ ਦਾ ਵਰਤਦੇ ਆ ਇਹ। ਤੇ ਇਹ ਇੱਥੋਂ ਦੀ ਸਵਿਸ ਦੀ ਹੈਗੀ। ਇਹਨੇ ਲੇਡੀ ਵੀ ਇੱਥੇ, ਬੁੜੀਆਂ ਵੀ ਖੇਤੀ ਕਰਦੀਆਂ, ਤੁਸੀਂ ਦੇਖੋ ਬੁੜੀਆਂ ਦੀ ਵੀ ਰੂਟੀਨ ਲਾਈਫ, ਗੋਰੀਆਂ ਜਿਹੜੀਆਂ ਉਹ ਖੇਤੀ ਕਰਦੀਆਂ, ਉਹਨੇ ਗਾਈਆਂ ਰੱਖੀਆਂ ਹੋਈਆਂ। ਇਹ ਸਵਿਟਜ਼ਰਲੈਂਡ ਦੇ ਯਾਰ ਖੇਤ ਦੇਖ ਕੇ ਨਾ ਨਜ਼ਾਰਾ ਆ ਜਾਂਦਾ ਇੱਥੇ ਖੇਤਾਂ 'ਚ ਗੇੜੇ ਦੇ ਕੇ। ਪਹਿਲੀ ਵਾਰੀ ਇਹੋ ਜਿਹੇ ਖੇਤ ਦੇਖਿਆ ਲਾਈਫ 'ਚ, ਤੇ ਨਹੀਂ ਸਾਰੇ ਕਿਤੇ ਪੱਧਰੇ ਹੁੰਦੇ ਆ ਪਲੇਨ, ਇਹ ਪਹਾੜੀ ਖੇਤੀ ਹੈ ਸਾਰੀ। ਤੇ ਬਈ ਹੁਣ ਦੇਖ ਲਓ ਟਰੈਕਟਰ ਚਲਾਉਣ ਚੱਲੀ ਆ, ਤੇ ਐਵੇਂ ਟਰੈਕਟਰ ਚੱਲਦੇ। ਜਿਹੜਾ ਨਾ ਘਾਹ ਤੁਸੀਂ ਦੇਖ ਰਹੇ ਹੋ ਥੱਲੇ, ਇਹ ਤੋਂ ਸਾਰੇ ਗਾਈਆਂ ਨੂੰ ਪਾਇਆ ਜਾਂਦਾ, ਇਹ ਇਕੱਠਾ ਕਰਕੇ ਰੱਖ ਲੈਣਗੇ ਸਾਰੇ ਦਾ ਸਾਰਾ ਘਾਹ। ਇਹ ਜਿਹੜਾ ਵਾਧੂ ਖੜਾ ਤੁਹਾਨੂੰ ਖੇਤਾਂ 'ਚ ਪਹਿਲਾਂ ਦਿਖਦਾ ਸੀ ਨਾ, ਇਹਨੂੰ ਐ ਵੱਢੀ ਜਾਂਦੇ ਰਹਿੰਦੇ ਤੇ ਵੱਢ ਕੇ ਹੁਣ ਇਕੱਠਾ ਕਰਕੇ ਫਿਰ ਘਰਾਂ 'ਚ ਸਾਂਭ ਲੈਣਗੇ। ਜਿਵੇਂ ਸਿਆਲਾਂ ਦੀਆਂ ਤਿਆਰੀਆਂ ਇਹਨਾਂ ਦੀਆਂ ਹੁਣ ਤੋਂ ਸ਼ੁਰੂ ਹੋਣ ਲੱਗੀਆਂ। ਇਹ ਕੰਨ ਤੇ ਨਾ ਉਹਨੇ ਉਹ ਲਾਏ ਆ, one second one second, ear plugs for the noise.
Yes.
Okay, ਦੇਖ ਲਓ ਇੱਥੋਂ ਦੇ ਇੱਥੋਂ ਦੇ ਕਿਸਾਨ ਐ ਅਵੇਅਰ ਵੀ ਹੁੰਦੇ ਆ, ਕੰਨਾਂ ਤੇ ਹੈੱਡਫੋਨ ਚੜਾ ਲਏ, ਵੀ ਹੈੱਡਫੋਨ ਨਹੀਂ ਕਹੂੰਗਾ ਮੈਂ, ਤੇ ਮੈਂ ਉਹ ਚੜਾ ਲਏ, ਮਤਲਬ ਆਵਾਜ਼ ਨਾ ਆਵੇ ਉਹਨੂੰ, ਡਿਸਟਰਬ ਨਾ ਕਰੇ। ਇਹ ਉੱਚੀ ਨੀਵੀਂ ਹੈ ਸਾਰੀ, ਚੱਕ ਚੱਕ ਕੇ ਮਾਰੀ ਜਾਊ। ਅੱਧਾ ਕੁ ਇਹਨਾਂ ਨੇ ਘਾਹ ਲਾਇਆ ਹੁੰਦਾ ਤੇ ਅੱਧਾ ਕਾ ਬਸ ਆਹ ਕਣਕ ਕੁਣਕ, ਇਹਦਾ ਕਣਕ ਦਾ ਤੁਹਾਨੂੰ ਪਤਾ ਹਜੇ ਫਸਲ ਆਊਗੀ, ਵੱਢੀ ਜਾਊਗੀ ਹਜੇ। ਕਣਕ ਹੈ, ਜੌਂ ਹੈ ਅੱਧੇ ਕੁ, ਤੇ ਨੇੜੇ ਉਹ ਘਰ ਹੈ। ਸਵਿਟਜ਼ਰਲੈਂਡ ਨਾ ਜਦੋਂ ਬੰਦਾ ਆਉਂਦਾ ਤਾਂ ਉਹ ਮਹਿਸੂਸ ਕਰਦਾ ਕਿ ਇਹ ਧਰਤੀ ਨੂੰ ਦੁਨੀਆ ਦਾ ਸਵਰਗ ਕਿਉਂ ਕਿਹਾ ਜਾਂਦਾ। ਇੰਨੀ ਸ਼ੁੱਧ ਹਵਾ, ਸਾਫ਼ ਪੌਣ ਪਾਣੀ ਤੇ ਹਰਾ ਭਰਾ ਇੰਨਾ ਵਧੀਆ। ਤੇ ਬਾਈ ਜੀ ਆਹ ਕਾਹਦਾ ਦਰਖਤ ਹੈ ਜੀ?
ਇਹ ਭਾਜੀ ਚੈਰੀਆਂ ਦਾ ਆ।
ਅੱਛਾ, ਚੈਰੀਆਂ ਦਾ ਜੀ, ਠੀਕ ਆ।
ਹਾਂਜੀ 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 ਹਾਂਜੀ।
ਇਹ ਪੱਕੀਆਂ ਪੱਕ ਪੱਕ ਰਹੀਆਂ ਹੁਣ?
ਇਹ ਜਿੱਦਾਂ ਪੱਕੀਆਂ ਨਹੀਂ ਗੀਆਂ, ਹਜੇ ਕੱਚੀਆਂ ਆ।
ਅੱਛਾ ਜੀ, ਦਿਖਾਇਓ।
ਤੇ
ਆ ਸੀਗੀ।
ਆਹ ਦੇਖੋ, ਹਜੇ ਪੱਕ ਰਹੀਆਂ ਆ।
ਅੱਛਾ, ਸਹੀ ਹੈ ਜੀ, ਹੈ ਨਾ।
ਹਾਂਜੀ, ਵਿੱਚ ਕੋਈ ਕੋਈ ਹੈਗੀ ਆ, ਬਾਕੀ ਕੱਚੀਆਂ।
ਅੱਛਾ, ਇਹ ਬਾਈ ਸਾਬੀ ਪ੍ਰਾਈਵੇਟ ਲਾਏ ਹੋਏ ਆ ਬੰਦੇ ਨੇ, ਕਿਵੇਂ ਆ, ਜਾਂ ਊਂ ਗੌਰਮੈਂਟ
ਹਾਂਜੀ, ਇਹ ਪ੍ਰਾਈਵੇਟ ਲੱਗੇ।
ਕੋਈ ਵੀ ਤੋੜ ਸਕਦਾ।
ਵੱਲੋਂ ਸਰਕਾਰੀ?
ਇਹ ਨਹੀਂ, ਇਹ ਪ੍ਰਾਈਵੇਟ ਆ।
ਅੱਛਾ, ਆਪਦਾ ਕਿਸੇ ਦਾ ਲਾਇਆ ਹੋਇਆ ਹੈਗਾ।
ਹਾਂਜੀ
ਜਿੰਨੀ ਆਹ ਬਾਈ ਇਹ ਲੈਂਡ ਆਪਾਂ ਨੂੰ ਦਿਖ ਰਹੀ ਆ, ਜਾਂ ਜਿਵੇਂ ਪਹਾੜ ਦੂਰ ਤੱਕ ਦਿਖ ਰਹੇ ਆ, ਇਹ ਸਾਰੇ ਕੋਈ ਨਾ ਕੋਈ ਮਾਲਕ ਹੈ ਇਹਨਾਂ ਦਾ ਜਾਂ ਸਰਕਾਰ ਦੇ ਆ?
ਹਾਂਜੀ। ਇਹ ਭਾਜੀ ਕਈ ਸਰਕਾਰ ਦੇ ਆ, ਕਈ ਜਿੱਦਾਂ ਪ੍ਰਾਈਵੇਟ ਆ।
ਅੱਛਾ ਅੱਛਾ, ਹਾਂਜੀ।
ਜਿੱਦਾਂ ਹੁਣ ਆਹ ਜਿਹੜਾ ਜੰਗਲ ਆ, ਇਹ ਹੈਗਾ ਪ੍ਰਾਈਵੇਟ ਇੱਕ ਬੰਦੇ ਦਾ।
ਅੱਛਾ, ਇਹ ਪ੍ਰਾਈਵੇਟ ਕਿਸੇ ਬੰਦੇ ਦੀ ਜੰਗਲ ਹੈ, ਬੰਦੇ ਨੇ ਜੰਗਲ ਲਾਇਆ ਹੋਇਆ ਆਪਦਾ।
ਹਾਂਜੀ ਹਾਂਜੀ।
ਅੱਛਾ ਅੱਛਾ, ਜਿਹੜਾ ਮਤਲਬ ਆਹ ਘਰ ਵਾਲਾ ਹੈਗਾ, ਇਹ ਇਹ ਘਰ ਵਾਲੇ ਦੀ ਜੰਗਲ ਹੋਣਾ, ਇਹਨੇ ਆਪਦਾ ਘਰ ਪਾ ਰੱਖਿਆ ਇੱਥੇ।
ਇਹ ਫਿਰ ਲੱਕੜਾਂ ਘਰ ਲਈ ਵਰਤੀਆਂ ਜਾਂਦੀਆਂ। ਹਾਂਜੀ ਹਾਂਜੀ। ਇਹਦੇ ਪਿਛਲੇ ਬੰਨੇ ਥੱਲੇ ਇੱਕ ਘਰ ਆ ਉਹਦਾ ਇਹ।
ਅੱਛਾ, ਉਹਦਾ। ਤੇ ਬਾਈ ਜੀ ਫਿਰ ਇਹ ਜਿਵੇਂ ਜੰਗਲ ਹੈ, ਇਹ ਸਰਕਾਰ ਤੋਂ ਜਿਵੇਂ ਪਰਮਿਸ਼ਨ ਲੈਣੀ ਪੈਂਦੀ ਹੈ ਇਹਨੂੰ ਕੱਟਣ ਲਈ, ਜਾਂ ਕਿਸੇ ਵੇਲੇ ਵੀ ਕੱਟ ਸਕਦਾ ਵੀ ਇਹਦਾ ਮੇਰਾ ਹੈਗਾ?
ਹਾਂਜੀ। ਨਹੀਂ, ਇਹ ਲੱਕੜਾਂ 'ਤੇ ਡਿਪੈਂਡ ਹੁੰਦਾ ਵੀ ਜਦੋਂ ਕਦੋਂ ਵੇਚ ਸਕਦੇ ਆ, ਵੀ ਮਤਲਬ ਕਿੰਨਾ ਕੋਟਾ ਲੋੜ ਆ, ਕਿੰਨੀ ਨਹੀਂ ਲੋੜ, ਉਸ ਹਿਸਾਬ ਨਾਲ ਇਹ ਕਰ।
ਹਾਂ। ਅੱਛਾ, ਆਪਦੀ ਮਰਜ਼ੀ ਨਾਲ ਨਹੀਂ ਕੱਟ ਸਕਦਾ ਵੀ ਸਾਰਾ ਜੰਗਲ ਹੀ ਕੱਟ ਦੂਗਾ।
ਨਹੀਂ। ਹਾਂਜੀ, ਨਹੀਂ।
ਜਿਵੇਂ ਉਹ ਪਿੱਛੇ ਜੰਗਲ ਹੈਗਾ ਗਾ, ਉਹ ਜਿਹੜਾ ਪਿੱਛੇ ਦਿਖ ਰਿਹਾ, ਉਹ ਵੀ ਕਿਸੇ ਦਾ ਜਾਂ ਉਹ ਕਿਹਦਾ ਹੈਗਾ? ਮਤਲਬ ਉਹ ਸਰਕਾਰ ਦਾ ਜਾਂ ਉਹ ਕਿਵੇਂ, ਜਾਂ ਸਾਰੇ ਪ੍ਰਾਈਵੇਟ ਹੈ ਕਿਸੇ ਨਾ ਕਿਸੇ ਦੇ?
ਉਹ ਕਿਸੇ ਨਾ ਕਿਸੇ ਦੇ ਪ੍ਰਾਈਵੇਟ ਆ।
ਅੱਛਾ, ਸਾਰੇ ਸਰਕਾਰੀ ਤੌਰ ਤੇ ਨਹੀਂ ਹੈਗੇ।
ਨਹੀਂ, ਸਰਕਾਰੀ ਤੌਰ 'ਤੇ ਨਹੀਂ ਆ। ਵਿੱਚ ਕਈ ਹੈਗੇ ਆ, ਪਰ ਉਹ ਜਿੱਦਾਂ ਹੁਣ ਆਪਾਂ ਨੂੰ ਤਾਂ।
ਅੱਛਾ, ਜਿਵੇਂ ਆਹ ਵਿਹਲਾ ਪਿਆ ਇੱਥੇ, ਮੈਨੂੰ ਲੱਗਦਾ ਕੁਝ ਵੀ ਨਹੀਂ ਲਾਇਆ ਹੋਇਆ ਹੈ ਨਾ।
ਇਹ ਭਾਜੀ ਘਾਹ ਲਾਇਆ ਗਾਈਆਂ ਵਾਸਤੇ।
ਅੱਛਾ, ਇਹ ਘਾਹ ਹੈਗਾ, ਮੈਨੂੰ ਤਾਂ ਇਸ ਮੈਂ ਕਿਤੇ ਵਿਹਲਾ ਪਿਆ ਇਹ।
ਹਾਂਜੀ। ਨਹੀਂ ਨਹੀਂ, ਇਹ ਘਾਹ ਲਾਇਆ ਗਾਈਆਂ ਵਾਸਤੇ।
ਅੱਛਾ, ਗਾਈਆਂ ਖੁੱਲੀ ਚਰਦੀਆਂ ਇੱਥੇ?
ਅੱਛਾ,
ਹਾਂਜੀ, ਕਈਆਂ।
ਗਾਈਆਂ ਮਤਲਬ ਇਹਨੂੰ ਗਾਈਆਂ ਵੈਸੇ ਮੈਂ ਸਵਿਟਜ਼ਰਲੈਂਡ 'ਚ ਜਾਂ ਫਿਲਮਾਂ ਫਿਲਮਾਂ 'ਚ ਦੇਖਿਆ ਵੀ ਖੁੱਲੀਆਂ ਹੀ ਛੱਡ ਦਿੰਦੇ, ਖੁੱਲੀਆਂ ਹੀ ਚਰਦੀਆਂ ਹੁੰਦੀਆਂ ਨਾ।
ਹਾਂਜੀ ਹਾਂਜੀ। ਇੱਦਾਂ ਘਾਹ ਰਹਿਣ ਦਿੰਦੇ ਆ, ਫਿਰ ਉਹਨਾਂ ਨੇ ਕਰੰਟ ਵਾਲੀ ਤਾਰ ਲਾ ਦਿੰਦੇ ਆ ਇੱਕ ਸਾਈਡ 'ਤੇ, ਅਤੇ ਵਿੱਚ ਗਾਈਆਂ ਛੱਡ ਦਿੰਦੇ।
ਹਾਂਜੀ ਹਾਂਜੀ। ਅੱਛਾ, ਤੇ ਇਹਨੂੰ ਮਤਲਬ ਗਾਈਆਂ ਖਾ ਲੈਣਗੀਆਂ ਕਿਸੇ ਵੀ ਟਾਈਮ, ਹੈ ਨਾ।
ਹਾਂਜੀ ਹਾਂਜੀ
ਜਿੰਨੀ ਕੁ ਲੋੜ ਆ ਉਨੀ ਕੁ ਖਾ ਲੈਂਦੀਆਂ।
ਹੂੰ।
ਹਾਂਜੀ।
ਦੇਖੋ ਯਾਰ ਕਿੱਡਾ ਸੋਹਣਾ ਆਲਾ ਦੁਆਲਾ ਹੈ ਨਾ।
ਗਾਵਾਂ ਨੂੰ ਵੀ ਆਜ਼ਾਦੀ ਹੈਗੀ ਆ।
ਤੇ ਵੈਸੇ ਗਾਵਾਂ ਨੂੰ, ਪਸ਼ੂਆਂ ਨੂੰ ਵੀ ਆਜ਼ਾਦੀ ਹੈ। ਤੁਹਾਨੂੰ ਅੱਗੇ ਜਾ ਕੇ ਅਸੀਂ ਗਾਵਾਂ ਵੀ ਦਿਖਾਉਂਦੇ ਹਾਂ ਜਿੱਥੇ ਖੁੱਲੀਆਂ ਚਰਦੀਆਂ ਹੋਈਆਂ। ਤੇ ਇਧਰਲੇ ਪਾਸੇ ਆ ਕਣਕ ਖੜੀ ਹੈਗੀ, ਆਹ ਸਾਹਮਣੇ ਦੇਖੋ, ਆਹ ਸਾਰੀ ਕਣਕ ਖੜੀ ਹੈਗੀ, ਹਜੇ ਹਰੀ ਖੜੀ ਹੈਗੀ। ਤੇ ਮੈਂ ਜਿਵੇਂ ਕਿਹਾ ਸੀ ਨਾ, ਆਪਣੇ ਨਾਲ ਮੌਸਮ ਦਾ ਫਰਕ ਹੈ। ਬਾਈ ਕਦੋਂ ਪੱਕਣੀ ਹੈ ਜੀ ਇਹ ਕਣਕ ਹੈ ਜਿਹੜੀ?
ਇਹ ਭਾਜੀ ਜੁਲਾਈ ਅਗਸਤ 'ਚ।
ਅੱਛਾ, ਜੁਲਾਈ ਅਗਸਤ ਦੇ ਮਹੀਨੇ ਉਦੋਂ ਵਾਢੀ ਹੋਣੀ ਹੈ।
ਹਾਂਜੀ ਹਾਂਜੀ
ਸਾਲ 'ਚ ਫਿਰ ਇੱਕ ਵਾਰੀ ਉਹ ਹੁੰਦੀ ਹੋਊ ਕਣਕ ਮੈਨੂੰ ਲੱਗਦਾ।
ਹਾਂਜੀ। ਸਿਰਫ ਇੱਕ ਵਾਰੀ ਲਾਉਂਦੇ ਆ।
ਅੱਛਾ, ਇੱਕ ਵਾਰੀ ਜ਼ਿਆਦਾ ਟਾਈਮ ਲੈਂਦੀ ਉਹ, ਜ਼ਿਆਦਾ ਮਹੀਨੇ, ਸੱਤ ਅੱਠ ਮਹੀਨੇ ਲੈ ਜਾਂਦੀ ਪੱਕਣ ਨੂੰ, ਹਨਾ?
ਹਾਂਜੀ, ਥੋੜ੍ਹਾ ਜ਼ਿਆਦਾ ਟਾਈਮ ਮੌਸਮ ਕਰਕੇ।
ਇੱਕ ਸਾਲ ਚ ਇੱਕੇ
ਇੰਡੀਆ ਨਾਲੋਂ ਆਪਣੇ ਨੂੰ
ਹਾਂਜੀ।
ਇੱਕੇ ਫਸਲ ਲੈਂਦੇ ਆ ਇੱਕ ਸਾਲ ਚ ਹਨਾ।
ਜ਼ਿਆਦਾ ਟਾਈਮ ਲੈਂਦੀ ਹੈ। ਤੇ ਇਹ ਨਾ ਜਿਵੇਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਤਾਂ ਰਹਿੰਦੀ ਹੈ, ਆ ਜਮਾਂ ਕੰਟਰੀ ਸਾਈਡ ਆਏ ਹੋਏ ਹਾਂ ਅਸੀਂ, ਜਮਾਂ ਇਹ ਖੇਤਾਂ ਦਾ, ਜਿਹਨੂੰ ਬਿਲਕੁਲ ਤੁਸੀਂ ਰਿਮੋਟ ਏਰੀਆ ਕਹਿ ਦੋਗੇ, ਮਤਲਬ ਭਾਲਿਆ ਨਹੀਂ ਤੇ ਆਉਂਦਾ, ਇੰਨਾ ਰਿਮੋਟ ਏਰੀਆ ਇਹ ਸਵਿਟਜ਼ਰਲੈਂਡ ਦਾ। ਤੇ ਜਿੱਥੇ ਹੁਣ ਫਿਰਦੇ ਆ, ਵੈਸੇ ਪਿੰਡ ਸਾਬੀ ਬਾਈ ਵੀ ਪਿੰਡ ਰਹਿੰਦੇ, ਉਹਨਾਂ ਦਾ ਪਿੰਡ ਵੀ ਦਿਖਾਵਾਂਗੇ ਇਸੇ ਵਲੌਗ 'ਚ, ਮੈਂ ਤੁਹਾਨੂੰ ਦਿਖਾ ਦੂੰਗਾ। ਤੇ ਜਿਵੇਂ ਆ ਜਮਾਂ ਕੱਲਾ ਘਰ ਹੈ, ਤੇ ਹੁਣ ਅਸੀਂ ਜ਼ਿਆਦਾ ਅੱਗੇ ਤਾਂ ਨਹੀਂ ਜਾਂਦੇ। ਤੇ ਬਾਈ ਜੀ ਜਿਵੇਂ ਇਹ ਮਤਲਬ ਕੱਲਾ ਘਰ ਹੈ, ਇਹਨਾਂ ਨੂੰ ਚੋਰੀ ਚੋਰੀ ਚੱਕੀ ਦਾ ਡਰ ਨਹੀਂ ਜਿਵੇਂ ਆਪਣੇ ਡਰ ਹੁੰਦਾ?
ਹਾਂਜੀ। ਨਹੀਂ ਭਾਜੀ, ਕੋਈ ਨਹੀਂ, ਇੱਥੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ,
ਚੋਰੀ ਕਰਦੇ ਹੀ ਨਹੀਂ।
ਨਹੀਂ, ਚੋਰੀ ਨਹੀਂ ਕਰਦੇ, ਜਿੱਦਾਂ ਮਤਲਬ ਕਿ ਬਹੁਤ ਘੱਟ ਚਾਂਸ ਆ ਇੱਥੇ, ਅੱਜ ਤੱਕ ਕਦੇ ਸੁਣਿਆ ਨਹੀਂ ਵੀ ਇੱਦਾਂ ਚੋਰੀ ਵਗੈਰਾ।
ਚੋਰੀ ਹੋ ਜੂਗੀ ਵੀ, ਮਤਲਬ ਹੰਡਰਡ ਪਰਸੈਂਟ ਸੇਫ ਹੈ, ਆਰਾਮ ਨਾਲ ਇੱਥੇ ਬੈਠੇ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਆਪਦੇ ਖੇਤਾਂ 'ਚ
ਇੱਥੇ ਤਾਂ ਘਰਾਂ ਨੂੰ ਵੀ ਨੀ ਲੋਕ ਲਾਉਂਦੇ ਹਨਾ।
ਹਾਂਜੀ।
ਖੇਤਾਂ 'ਚ ਬੈਠੇ ਆ, ਜਿਵੇਂ ਮੰਨ ਲਾ ਖੇਤ ਹੈ, ਖੇਤਾਂ 'ਚ ਘਰ ਪਾਇਆ ਹੋਇਆ ਬੇਸਿਕਲੀ ਇਹਨਾਂ ਨੇ ਆਪਣਾ।
ਹਾਂਜੀ।
ਸਬਜ਼ੀਆਂ ਭਾਜੀਆਂ ਵੀ ਲਾ ਰੱਖੀਆਂ ਨਾ ਪਿੱਛੇ।
ਸਬਜ਼ੀਆਂ ਨੂੰ ਵੀ ਲਾਈਆਂ, ਹਾਂਜੀ। ਭਾਜੀ, ਜਿਹੜਾ ਮੈਂ ਤੁਹਾਨੂੰ ਜੰਗਲ ਦਿਖਾਇਆ ਸੀ ਨਾ, ਅਤੇ ਉਹ ਕੀ ਕਰਦੇ, ਜਦੋਂ ਲੱਕੜਾਂ ਕੱਟ ਕੇ ਉਹਨਾਂ ਦੀਆਂ ਫਿਰ ਇੱਦਾਂ ਰੱਖ ਲੈਂਦੇ ਆ, ਫਿਰ ਲੱਕੜ ਸੁਕਾ ਕੇ ਅਤੇ ਇਹ ਸਿਆਲਾਂ ਨੂੰ ਵਰਤਦੇ ਆ ਆਪਣੇ ਹੀਟ ਵਗੈਰਾ ਲਈ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਅੱਛਾ, ਕਿਉਂਕਿ ਠੰਡ ਇੱਥੇ ਬਰਫ਼ ਜ਼ਿਆਦਾ
ਠੰਡ
ਠੰਡ ਜ਼ਿਆਦਾ
ਪੈਂਦੀ ਹੈ।
ਬਰਫ਼ ਜ਼ਿਆਦਾ ਪੈਂਦੀ, ਹਾਂਜੀ।
ਠੀਕ ਹੈ, ਮਤਲਬ ਇਹ ਪਹਿਲੀ ਹੁਣ ਇਹਨਾਂ ਨੇ ਕੋਟਾ ਪੂਰਾ ਕਰਕੇ ਰੱਖ ਲਿਆ।
ਜਿਵੇਂ ਆਪਣੇ ਕਸ਼ਮੀਰ ਚ ਕਰਦੇ ਆ।
ਹਾਂਜੀ, ਇਹਨਾਂ ਨੂੰ ਪਤਾ ਵੀ ਸਾਲ ਦੇ ਵਿੱਚ ਇੰਨੀ ਕੁ ਲੱਕੜ ਲੱਗਣੀ ਆ, ਤਾਂ ਇਹ ਪਹਿਲਾਂ ਹੀ ਇੱਦਾਂ ਕਰਕੇ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ। ਤੇ ਉਹ ਸਾਹਮਣੇ ਵਾਲੇ ਪਾਸੇ ਜੀ ਇੱਕ ਹੋਰ ਟਰੈਕਟਰ ਵੀ ਖੜਾ ਹੈਗਾ, ਹਾਲੈਂਡ, ਨਿਊ ਹਾਲੈਂਡ। ਇਹ ਇੱਥੋਂ ਦੇ ਬਾਹਰ ਦੀ ਟਰੈਕਟਰ ਹੈ ਮੈਨੂੰ ਲੱਗਦਾ ਹਾਲੈਂਡ। ਇਹ ਦੇਖੋ ਅੰਦਰ ਲਾਏ ਖੜੇ ਆ, ਖੇਤੀਪਤੀ ਲਈ ਵੀ ਵਰਤਦੇ ਆ ਇਹ। ਤੇ ਟਰੈਕਟਰ ਵੀ ਵੱਡੇ ਵੱਡੇ ਆ ਬਾਈ, ਹਾਰਸ ਪਾਵਰ ਬਹੁਤ ਹੋਣਾ ਹੈ ਨਾ ਇਹ।
ਹਾਂਜੀ ਭਾਜੀ।
ਹੂੰ ਆ ਬੱਕਰੀਆਂ ਦੇਖੋ, ਜਿੰਨੇ ਵੀ ਇਹ ਇਹਨਾਂ ਦੇ ਜਾਨਵਰ ਆ ਨਾ ਖੁੱਲੇ ਚਰਨਗੇ ਹਮੇਸ਼ਾ। ਆ ਘਰ ਹੈ ਇਹਨਾਂ ਦਾ, ਆ ਬੱਕਰੀਆਂ ਦੇਖੋ ਕਿਵੇਂ ਚਰੀ ਜਾਂਦੀਆਂ, ਉਹ ਫਿਰਦੀਆਂ ਦੇਖੋ ਉੱਪਰਲੇ ਪਾਸੇ, ਉੱਪਰਲੇ ਪਾਸੇ ਇੱਥੋਂ ਦੇਖੋ ਆ ਫਿਰਦੀਆਂ ਸਾਰੀਆਂ।
ਬੱਕਰੀ ਦੀ ਬਰੀਡ ਦਾ ਫਰਕ ਹੈ ਰਿਪਨ।
ਆ ਨਾ ਤਾਰ 'ਚ ਮਤਲਬ ਕਰੰਟ ਹੈ, ਜੇ ਬਾਹਰ ਆਉਣਗੇ ਇਹਨਾਂ ਨੂੰ ਥੋੜ੍ਹਾ ਜਿਹਾ ਝਟਕਾ ਵੱਜੂਗਾ ਤੇ ਦੁਬਾਰਾ ਅੰਦਰ ਮੁੜ ਜਾਣਗੀਆਂ। ਇਹਨਾਂ ਨੂੰ ਕੱਖ ਨਹੀਂ ਪਾਏ ਜਾਂਦੇ, ਸੇਮ ਹੀ ਗਾਈਆਂ ਦਾ, ਸੇਮ ਹੀ ਬੱਕਰੀਆਂ ਦਾ, ਕੋਈ ਵੀ ਪਸ਼ੂ ਉਹਨੂੰ ਖੁੱਲ੍ਹਾ ਛੱਡਿਆ ਜਾਊਗਾ ਵੀ ਆਪਦੀ ਮਰਜ਼ੀ ਨਾਲ ਖਾ ਸਕੇ, ਪੀ ਸਕੇ। ਉਹ ਪਾਣੀ ਪੀਣ ਲਈ ਉਹ ਉੱਥੇ ਉਹਨਾਂ ਨੇ ਚੁਬੱਚਾ ਬਣਾਇਆ ਹੋਇਆ, ਉੱਥੋਂ ਪਾਣੀ ਪੀ ਲੈਂਦੀਆਂ। ਕਮਾਲ ਆ ਯਾਰ। ਤੇ ਘਰ ਆ ਜਿਹੜੇ ਇਹਨਾਂ ਦੇ ਸਾਰੇ ਐਵੇਂ ਦੇ ਆ। ਤੇ ਆਹ ਗੱਡੀ ਖੜੀ ਆ ਦੇਖੋ, ਮਾਡਰਨ ਗੱਡੀ ਆ, ਤੇ ਘਰ ਪੁਰਾਣਾ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਹੋਊਗਾ।
ਘਰ ਨਹੀਂ ਹੈਗਾ ਰਿਪਨ, ਇਹ ਗੈਰੇਜ ਹੈ।
ਹਾਂ, ਗੈਰੇਜ।
ਹਾਂਜੀ।
ਐਡੇ ਐਡੇ ਪੁਰਾਣੀਆਂ ਛੱਤਾਂ ਵਾਲੇ ਘਰ ਆ, ਤੁਹਾਨੂੰ ਐਂ ਲੱਗੂਗਾ ਵੀ ਪਤਾ ਨਹੀਂ ਕਿੰਨਾ ਕੁ ਕੁਛ ਅੰਦਰ। ਦੇਖੋ ਕਿੱਡੀ ਛੱਤ ਹੈ ਇਹਦੀ।
ਇਹ ਘਰ ਹੋਊਗਾ।
ਪਤਾ ਨਹੀਂ ਕਦੋਂ ਦਾ ਉਹ
ਹਾਂਜੀ, ਇਹ
ਟ੍ਰਿਪਲ ਸਟੋਰੀ ਘਰ
ਆ।
ਘਰ ਹੈ।
ਆ।
ਘਰੇ ਦੇਖੋ ਇਹਨਾਂ ਨੇ ਆਪਦੇ ਥੋੜਾ ਜਿਹਾ ਪਾਰਕ ਬਣਾਇਆ ਹੋਇਆ। ਘਰ ਦੇਖੋ ਯਾਰ ਇੱਧਰਲੇ ਪਾਸਿਓਂ ਇਹਨਾਂ ਦਾ, ਤੇ ਆਹ ਦੇਖੋ ਸਬਜ਼ੀਆਂ ਲਾਈਆਂ ਹੋਈਆਂ ਨੇ, ਕਿਉਂਕਿ ਹਰੇ ਬਈ ਖਾਂਦੇ ਆ ਇਹ ਸੈਲਡ ਸੁਲਡ ਜ਼ਿਆਦਾ ਖਾਂਦੇ ਆ, ਜਿਵੇਂ ਬਰੋਕਲੀ ਹੁੰਦੀ ਆ ਉਵੇਂ। ਆ ਸਾਰਾ ਇਹਨਾਂ 'ਚ ਹੀ ਲਾ ਰੱਖਿਆ ਦੇਖੋ,
ਸਾਰੇ ਸੈਲਡ ਆ ਤਾਂ ਪਾਲਕ ਆ।
ਸਾਰੀ ਸੈਲਡ ਆ। ਤੇ ਅਗਲੇ ਪਾਸੇ ਵੀ ਦੇਖੋ, ਘਰਾਂ 'ਚ ਨਾ ਤੁਹਾਨੂੰ ਇੱਥੇ ਸ਼ਾਂਤੀ ਮਿਲੂ, ਬਾਹਲਾ ਭੀੜ ਭੜੱਕਾ ਨਹੀਂ ਮਿਲਦਾ, ਤੇ ਕੋਈ ਕੋਈ ਉਹ ਹੁੰਦਾ ਹੈਗਾ ਵਿਰਲਾ ਹੀ। ਇੱਧਰ ਆ ਗਾਵਾਂ ਦਾ ਫਾਰਮ ਹੈ ਇਹਨਾਂ ਦਾ ਆ ਸਾਰਾ। ਆ ਬੱਕਰੀ ਬੈਠੀ ਆ, ਅੱਗੇ ਅੰਦਰ ਗਾਈਆਂ ਦਾ ਫਾਰਮ ਹੈ, ਪੂਰੀਆਂ ਗਾਈਆਂ ਰੱਖਦੇ ਆ। ਦੁੱਧ ਦਾ ਤੇ ਵੀ ਵੇਚਦੇ ਆ, ਸ਼ਹਿਰਾਂ ਨੂੰ ਜਾਂਦਾ ਸਾਰਾ ਦੁੱਧ ਜਿੰਨਾ ਇਹਨਾਂ ਦਾ ਦੁੱਧ ਹੁੰਦਾ ਹੈਗਾ। ਹਾਂਜੀ, ਸਟ੍ਰਾਬੇਰੀ ਵੀ ਲਾ ਰੱਖੀ ਹੈ, ਖੁਸ਼ੀ ਕਹਿੰਦੇ ਆ ਸਟ੍ਰਾਬੇਰੀ ਲਾ ਰੱਖੀ ਹੈ,
ਸਟ੍ਰਾਬੇਰੀ ਲਾਈ ਹੋਈ ਆ। ਦੇਖੋ
ਸਹੀ ਹੈ, ਸਟ੍ਰਾਬੇਰੀ ਹੈ ਨਾ।
ਕਿੰਨੀ ਸਾਰੀ ਆ।
ਹੂੰ ਦੇਖੋ ਆਪਾਂ ਕਹਿੰਦੇ ਵੀ ਸਾਡੇ ਜਗ੍ਹਾ ਨਹੀਂ ਹੈਗੀ, ਐ ਨਹੀਂ, ਇਹਨਾਂ ਕੋਲੇ ਕਿਹੜਾ ਜਗ੍ਹਾ ਹੈਗੀ।
ਆ ਦੇਖੋ। ਆ
ਲੱਕੜ ਦੇ ਬਕਸੇ ਲਾ ਕੇ ਮਿੱਟੀ ਪਾ ਕੇ ਇਹ 'ਚ ਸਟ੍ਰਾਬੇਰੀ ਲਾ ਰੱਖੀ ਹੈਗੀ। ਤੇ ਬਾਕੀ ਜਿਹੜੇ ਆਹ ਦੇਖੋ, ਇਹ ਵੀ ਲੱਕੜ ਦੇ ਬਣਾਏ ਹੋਏ ਆਪਦੇ ਜਵਾਕਾਂ ਵਾਸਤੇ ਇਹਨਾਂ ਨੇ, ਝੂਲੇ ਆ ਬੈਠਣ ਨੂੰ ਬਾਹਰੇ, ਪਿਕਨਿਕ ਕਰਨ ਨੂੰ ਹੋਰ। ਤੇ ਆਹ ਵੀ ਲੱਕੜ ਦਾ, ਉਹ ਲੱਕੜ ਦਾ ਝੂਲਾ ਥੋੜ੍ਹਾ ਜਿਹਾ ਪਲਾਸਟਿਕ ਦਾ ਲਿਆ ਰੱਖਿਆ ਉਹ। ਤੇ ਬਾਕੀ ਆ ਸਾਰੇ ਲੱਕੜ ਦੇ ਖੁਦ ਘਰੇ ਤਿਆਰ ਕੀਤੇ ਹੋਏ ਆ। ਤੇ ਆਹ ਝਰਨਾ ਸਾਬੀ ਬਾਈ ਕਹਿੰਦੇ ਬਹੁਤ ਜ਼ਿਆਦਾ ਪੁਰਾਣਾ ਹੈ। ਇੱਥੇ ਦੇਖੋ ਝਰਨੇ ਤੇ ਡੇਟ ਪਾਈ ਹੋਈ ਸਤਾਰਾਂ ਸੌ ਚੁਰਾਨਵੇਂ ਦਾ। ਘਰ ਵੀ ਤੁਸੀਂ ਦੇਖ ਲਓ ਇੰਨੇ ਇੰਨੇ ਪੁਰਾਣੇ ਹੋਣਗੇ, ਉਦੋਂ ਦਾ ਝਰਨਾ ਚੱਲੀ ਜਾਂਦਾ ਸਤਾਰਾਂ ਸੌ ਚੁਰਾਨਵੇਂ ਦਾ। ਮੈਨੂੰ ਤਾਂ ਲੱਗਦਾ ਆਪਣੇ ਖੇਤਾਂ 'ਚ ਕੋਈ ਚੀਜ਼ ਵੀ ਨਾ ਥਾਵੇ ਆਪਾਂ ਨੂੰ ਇੰਨੀ ਪੁਰਾਣੀ। ਤੇ ਬਾਈ ਜੀ ਇਹ ਸਰਕਾਰ ਦਾ ਜਾਂ ਇਹਨਾਂ ਨੇ ਆਪਦਾ ਬਣਾਇਆ ਹੋਇਆ ਹੈਗਾ?
ਨਹੀਂ, ਇਹ ਘਰ ਵਾਲਿਆਂ ਦਾ।
ਅੱਛਾ, ਘਰ ਵਾਲਿਆਂ ਦਾ, ਇਹਨਾਂ ਦੇ ਦਾਦੇ ਪੜਦਾਦਿਆਂ ਦਾ ਹੋਣਾ ਮਤਲਬ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਨੇ ਢਾਹ ਢਾਹੀ ਨਹੀਂ ਹੈਗਾ ਮੁੜ ਕੇ?
ਨਹੀਂ, ਇਹ ਪੁਰਾਣੀ ਚੀਜ਼ ਨੂੰ ਬਹੁਤ ਜ਼ਿਆਦਾ ਸਾਂਭ ਕੇ ਰੱਖਦੇ ਆ।
ਅੱਛਾ, ਜਿੰਨੀ ਪੁਰਾਣੀ ਹੋਊ ਉਹਨੂੰ ਸਾਂਭਣਗੇ।
ਹਾਂਜੀ, ਉਹਨੂੰ ਸਾਂਭਣਗੇ।
ਕਮਾਲ ਆ।
ਅਸੀਂ ਜਿੰਨੀ ਪੁਰਾਣੀ ਹੋਵੇ ਉਹਨੂੰ ਘਰੋਂ ਕੱਢ ਦਿੰਦੇ।
ਹੂੰ। ਤੇ ਬਾਕੀ ਇਹਦੇ ਥੱਲੇ ਕੋਈ ਮੋਟਰ ਨਹੀਂ ਲੱਗੀ ਵਗੈਰਾ।
ਇਹ ਪਾਣੀ ਕਿੱਥੋਂ ਆਉਂਦਾ, ਕਿੱਥੋਂ ਆਗਾ?
ਇਹ ਥੱਲੇ ਇੱਦਾਂ ਹੀ ਆਉਂਦਾ ਜਿੱਦਾਂ ਪਾਣੀ।
ਧਰਤੀ ਚੋਂ ਹੀ ਆਈ ਜਾਂਦਾ।
ਹਾਂਜੀ, ਧਰਤੀ ਚੋਂ ਆਉਂਦਾ।
ਇਹ ਜਿਵੇਂ ਟੂਟੀਆਂ ਹੁੰਦੀਆਂ ਨੇ ਰਿਪਨ ਆਪਣੇ ਪੰਜਾਬ ਚ ਨਾ, ਟੂਟੀਆਂ ਰਾਹੀਂ ਪਾਣੀ ਆਉਂਦਾ।
ਉਹ ਟੂਟੀ ਵੀ ਤਾਂ ਕਿਤੋਂ ਚੱਲੂ, ਆਪਣੇ ਵਾਟਰ ਬਾਕਸ ਦਾ ਪਾਣੀ ਆਉਂਦਾ ਹੁੰਦਾ, ਟੂਟੀ ਵੀ ਤਾਂ ਕਿਤੋਂ ਚੱਲੂਗੀ।
ਟੂਟੀ ਤਾਂ ਚੱਲਦੀ ਹੁੰਦੀ ਹੈ ਨਾ। ਹਾਂਜੀ।
ਇਹ ਪਹਾੜਾਂ ਪਹੂੜਾਂ ਦਾ ਨੈਚੁਰਲ ਵਾਟਰ ਆਉਂਦਾ ਹੈ ਨਾ। ਮੈਂ ਕਿਹਾ ਢਾਈ ਸੌ ਸਾਲ ਪੁਰਾਣੇ ਝਰਨੇ ਦਾ ਪਾਣੀ ਦਾ ਪੀ ਕੇ ਦੇਖ ਲਈਏ, ਹੋਰ ਨਹੀਂ। ਵਾਹ, ਆਪਣੇ ਵਾਲੇ ਕਿੰਨ ਲਈ ਬਿਸਲਰੀ ਤੋਂ ਜ਼ਿਆਦਾ ਵਧੀਆ ਯਾਰ। ਅੱਜ ਦਾ ਦਿਨ ਨਾ ਸਫਲ ਹੈਗਾ। ਅਸੀਂ ਸਵਿਟਜ਼ਰਲੈਂਡ ਜਿਹੜਾ ਆਏ ਸੀਗੇ ਸਪੈਸ਼ਲ ਆ ਹੁਣ ਦੂਜੀ ਵਾਰ। ਇੱਕ ਤਾਂ ਸਾਬੀ ਬਾਈ ਨੂੰ ਮਿਲਣ ਆਏ ਸੀ, ਇਹਨਾਂ ਨੇ ਇੰਡੀਆ ਜਾਣਾ ਸੀਗਾ, ਇਹਨਾਂ ਨੂੰ ਪਤਾ ਸੀ ਵੀ ਇਟਲੀ ਜਾਣਾ ਤੁਸੀਂ ਤਾਂ ਆ ਜਾਓ, ਕਹਿੰਦੇ ਸਾਡੇ ਕੋਲੇ ਵਾਰੀ ਵਾਰੀ ਕਹਿ ਰਹੇ ਸੀ ਵੀ ਮਿਲ ਕੇ ਜਾਓ, ਤੇ ਇਹਨਾਂ ਨੂੰ ਮਿਲਣਾ ਸੀਗਾ। ਦੂਜਾ ਸੀਗਾ ਸਾਨੂੰ ਵੀ ਪਿੰਡਾਂ ਪੁੰਡਾਂ ਦੀ ਲਾਈਫ ਥੋੜ੍ਹੀ ਜਿਹੀ, ਜਿਵੇਂ ਇਟਲੀ ਤਾਂ ਤੁਹਾਨੂੰ ਦਿਖਾਈ ਹੈ ਕਿ ਸਵਿਸ ਦੇ ਪਿੰਡਾਂ ਦੀ ਜ਼ਿੰਦਗੀ ਦੇਖੀ ਹੈ ਨਾ ਜੀ, ਤੇ ਉਹ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ।
ਬਾਕੀ ਰਹਿਣਾ ਸੀ ਜ਼ਿਆਦਾ ਨਹੀਂ, ਬਾਈ ਹੁਣਾਂ ਨੇ ਚੱਲ ਜਾਣਾ ਪਰਸੋਂ ਨੂੰ ਇੰਡੀਆ, ਤੇ ਉੱਦਣ ਹੀ ਅਸੀਂ ਚੱਲ ਜਾਣਾ ਅੱਗੇ, ਤੇ ਤਿੰਨ ਚਾਰ ਕੁ ਦਿਨ ਅਸੀਂ ਰਹਿਣਾ ਸੀਗਾ। ਫਿਰ ਸੋਚਿਆ ਵੀ ਜਿਹੜਾ ਪਿੰਡਾਂ ਵਾਲਾ ਆਹ ਚੀਜ਼ਾਂ ਸਾਰੀਆਂ ਹੈ ਨਾ, ਪਿਛਲੀ ਵਾਰੀ ਸ਼ਹਿਰ ਘੁੰਮੇ ਸੀਗੇ, ਹੋ ਸਕਦਾ ਐਤਕੀ ਵੀ ਇੱਕ ਅੱਧਾ ਸ਼ਹਿਰ ਘੁੰਮ ਲਈਏ, ਵੀ ਇਹ ਚੀਜ਼ਾਂ ਨੂੰ ਜ਼ਿਆਦਾ ਐਕਸਪਲੋਰ ਕਰਕੇ ਤੁਹਾਡੇ ਤੱਕ ਪਹੁੰਚਾਇਆ ਜਾਵੇ।
ਇੱਥੋਂ ਦੇ ਕਿਸਾਨਾਂ ਦਾ ਨਾ ਇਹ ਫਰਕ ਹੁੰਦਾ, ਇਹਨਾਂ ਦੇ ਡਰੈਸ ਵੀ ਪ੍ਰੋਪਰ ਪਾਈ ਹੁੰਦੀ ਜਦੋਂ ਕੰਮ ਕਰਦੇ ਆ। ਆਹ ਦੇਖੋ ਹੁਣ ਆਪਦੇ ਕੰਮ ਕਰੀ ਜਾਂਦੇ, ਇਹ ਪੱਠੇ ਕੁਤਰ ਰਹੇ ਆ। ਇਹ ਜਿਵੇਂ ਆਪਣੇ ਟੋਕਾ ਕਰਨ ਵਾਲੀ ਮਸ਼ੀਨ ਹੁੰਦੀ ਹੈ, ਇਹਨਾਂ ਦੇ ਇਹੋ ਜਿਹੀ ਮਸ਼ੀਨ ਹੈ ਟੋਕੇ ਵਾਲੀ। ਤੇ ਇਹਨਾਂ ਦੇ ਪ੍ਰੋਪਰ ਦੇਖੋ ਡਰੈਸ ਉਵੇਂ ਪਾਈ ਹੋਈ ਹੈ। ਜਿਹੜੇ ਬਾਹਰੋਂ ਤੁਹਾਨੂੰ ਲੱਕੜ ਦੇ ਘਰ ਦੇਖਦੇ ਨਾ, ਅੰਦਰਲੇ ਪਾਸੇ ਦੇਖ ਲਓ ਐਡੇ ਐਡੇ ਹੁੰਦੇ ਆ। ਨਵੇਂ ਜਵਾਕ ਵੀ ਇਹਨਾਂ ਦੇ ਖੇਤੀ ਕਰਦੇ ਆ, ਆਪਣੇ ਤਾਂ ਕਹਿੰਦੇ ਵੀ ਖੇਤੀ 'ਚ ਕੁਛ ਹੈ ਨਹੀਂ, ਬਚਦਾ ਹੀ ਨਹੀਂ। ਆਹ ਦੇਖੋ ਨਵਾਂ ਜਮਾ ਸਵਿਟਜ਼ਰਲੈਂਡ ਦਾ ਰਹਿਣ ਵਾਲਾ ਇਹ ਨਵਾਂ ਜਵਾਕ ਹੈ। ਪਹਿਲਾਂ ਤਾਂ ਡੈਡੀ ਦੇਖਿਆ ਸੀ ਤੁਸੀਂ, ਤੇ ਸਾਰੇ ਨਾਲ ਕੰਮ ਕਰਾਉਂਦੇ ਆ। ਸੰਦ ਨਾ ਇਹ ਜ਼ਿਆਦਾ ਜੌਂਡੀਅਰ ਦੇ ਵਰਤਦੇ ਆ। ਟੈਕਨੀਕ ਦੇਖੋ ਇਹਨਾਂ ਦੀ, ਆ ਮਸ਼ੀਨਾਂ ਇਹਨਾਂ ਕੋਲ ਐਡੀਆਂ ਐਡੀਆਂ ਆ, ਘਾਹ ਉੱਪਰੋਂ ਲਿਆ ਲਿਆ ਪਤਾ ਨਹੀਂ ਕਿੱਥੋਂ ਸਿੱਟੀ ਜਾਂਦੇ ਆ। ਉਹ ਦੇਖੋ ਸਿੱਟ ਕੇ ਵਾਪਸ ਮੁੜ ਗਿਆ, ਸਟੋਰ ਕੀਤਾ ਪਿਆ ਹੋਣਾ ਪਹਿਲਾਂ ਦਾ ਇਹ ਸਾਰਾ। ਬਾਈ ਇਹ ਜਿਵੇਂ ਸੀਰੀ ਪਾਲੀ ਤਾਂ ਹੀ ਰੱਖਦੇ, ਜਿਵੇਂ ਆਪਾਂ ਬੰਦੇ ਰੱਖ ਲੈਂਦੇ ਨਾਲ ਪਿੰਡਾਂ 'ਚ ਆਪਣੇ ਕਹਿੰਦੇ ਆ ਸੀਰੀ ਪਾਲੀ ਬਿਨਾਂ ਔਖਾ ਹੈਗਾ ਖੇਤੀ ਦਾ। ਹੋਰ ਇਹ ਆਪ ਹੀ ਕਰਦੇ ਜਿੰਨੀ ਕਰਦੇ?
ਹਮ, ਇਹ ਜ਼ਿਆਦਾ ਖੇਤੀ ਆਪ ਹੀ ਕਰਦੇ ਆ ਜਿੰਨੀ, ਬਹੁਤ ਘੱਟ ਆ ਜਿਨ੍ਹਾਂ ਨੇ ਜਿੱਦਾਂ ਮਤਲਬ ਕਿ ਖੇਤੀਬਾੜੀ ਲਈ ਰੱਖੇ ਆ ਕੋਈ
ਹਾਂ,
ਕੋਈ ਹੈਲਪ ਲਈ ਰੱਖਿਆ ਹੋਵੇ।
ਨਾਲ ਕੋਈ ਹੈਲਪ ਲਈ ਵਗੈਰਾ, ਪਰ ਜ਼ਿਆਦਾ ਕਰਕੇ ਇਹ ਆਪ ਹੀ ਕੰਮ ਕਰਦੇ ਆ ਸਾਰਾ।
ਉਹ ਨਾ ਭਰਾਵਾ ਇਹਨਾਂ ਨੇ ਤਾਂ ਉਹ ਨਾ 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 ਵੱਢਣਾ ਨਹੀਂ। ਹਾਂ ਕਿਹੋ ਜਿਹਾ ਬਈ ਸੰਦ ਸੰਦੇੜਾ ਇਹਨਾਂ ਦਾ। ਇਹ ਦੇਖੋ ਕੁੱਤੇ ਕਾਤੇ ਰੱਖੇ ਹੋਏ। ਆਮ ਜਗ੍ਹਾ ਨਾਲੋਂ ਅਸੀਂ ਇੰਨੀ ਉੱਚੀ ਜਗ੍ਹਾ ਤੇ ਆ ਗਏ ਹੁਣ। Hello, how are you? Good? Yeah, good. ਬਾਈ ਇਹ ਕੀ ਹੈ, ਟਰੈਕਟਰ ਹੈ ਇਹ?
ਹਾਂਜੀ ਭਾਜੀ, ਪਹਾੜੀ ਤੇ ਜਿੱਥੇ ਚੱਲਦਾ।
ਅੱਛਾ ਪਹਾੜਾਂ ਤੇ, ਠੀਕ ਹੈ, ਗੋਲ ਚੱਲਣ ਨੂੰ ਹਨਾ, ਠੀਕ ਹੈ, ਉੱਚਾ ਨੀਵਾਂ ਹੋਣ ਕਰਕੇ। ਇੱਥੇ ਨਾ ਵੱਟਾਂ ਨਹੀਂ ਹੁੰਦੀਆਂ ਹੈਗੀਆਂ, ਤੇ ਜਿਵੇਂ ਆਪਣੇ ਇੱਕ ਦੂਜੇ ਨਾਲ ਵੱਟ ਸਾਂਝੀ ਹੁੰਦੀ ਹੈ, ਇੱਥੇ ਬਸ ਆ ਆ ਇੰਨੀ ਕੁ ਫੈਂਸਿੰਗ ਲਾਈ ਹੁੰਦੀ ਹੈ ਇਲੈਕਟ੍ਰੋਨਿਕ। ਸਾਰੇ ਕਿਤੇ ਜਿੰਨੇ ਵੀ ਅੱਜ ਖੇਤ ਦੇਖੇ ਆ, ਸਾਰੇ ਕਿਤੇ ਐਵੇਂ ਦੀ ਫੈਂਸਿੰਗ ਲੱਗੀ ਹੋਈ ਸੀਗੀ। ਜਿਹੜੇ ਪਿੰਡਾਂ ਵਾਲਿਆਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਹੈ ਨਾ, ਬਸ ਇਹ ਖੇਤੀਬਾੜੀ ਨਾਲ ਸੰਬੰਧਿਤ ਹੈ। ਆਪਦੇ ਖੇਤਾਂ 'ਚ ਕੰਮ ਕਰਦੇ ਆ, ਥੋੜ੍ਹਾ ਬਹੁਤਾ ਗਾਵਾਂ ਚੋਂਦੇ ਆ, ਧਾਰਾਂ ਚੋਂਦੇ ਆ ਤੇ ਪਿੰਡਾਂ 'ਚ ਰਹਿੰਦੇ ਆ। ਬਸ ਇਸ ਤੋਂ ਬਾਅਦ ਇਹਨਾਂ ਦੀ ਕੋਈ ਲਾਈਫ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਆ ਗੋਰੇ ਆ, ਬਸ ਆਪਦੇ ਘਰੇ ਫੈਮਿਲੀ ਨਾਲ ਰਹਿੰਦੇ ਆ, ਇੰਜੋਏ ਕਰਦੇ ਆ। ਇੱਥੋਂ ਤੁਹਾਨੂੰ ਦਿਖਦਾ ਹੋਣਾ ਹੁਣ ਅਸੀਂ ਕਿੰਨੇ ਉੱਚੇ ਆ ਪਹਾੜੀ ਤੇ। ਉਹ ਦੇਖੋ ਇੰਨੇ ਉੱਚੇ ਤੁਰੇ ਫਿਰਦੇ ਆ। ਹੋ ਸਾਹਮਣੇ ਸਾਰੇ ਪਿੰਡ ਆ ਇਹ ਛੋਟੇ ਛੋਟੇ, ਜਿਹਨੇ ਉਹ ਦਿਖ ਰਹੇ ਨਾ ਤੁਹਾਨੂੰ ਥੋੜ੍ਹੇ ਥੋੜ੍ਹੇ ਘਰ, ਇੱਥੇ ਛੋਟੇ ਜਿਹੇ ਥੋੜ੍ਹੇ ਜਿਹੇ ਘਰਾਂ ਦਾ ਪਿੰਡ ਹੁੰਦਾ ਹੈਗਾ।
ਹੂੰ
The cows are uh, come from Scotland, and we buy it on Switzerland.
ਹੂੰ ਹੂੰ When you buy it?
Yes. When?
When? Ninety-eight.
Ah, at uh, twenty ten.
ਹਾਂ, ਓਕੇ,
twenty ten
twenty ten.
twenty ten, ਦੋ ਹਜ਼ਾਰ ਦਸ
Yes,
ਦੋ ਹਜ਼ਾਰ ਦਸ।
ਚ ਲਿਆਂਦੀਆਂ ਸੀ ਇਹਨਾਂ ਨੇ ਇਹੋ ਜਿਹੀਆਂ ਗਾਵਾਂ ਬਈ, ਇਹ ਸਕਾਟਲੈਂਡ ਦੀਆਂ ਗਾਵਾਂ ਓਰੀਜਨਲ, ਤੇ ਕਹਿੰਦੇ ਉੱਥੋਂ ਲਿਆਂਦੀਆਂ ਸੀਗੀਆਂ।
I buy it. Yeah. That, yeah, that is Jolina. Jolina.
ਇਹ ਲਓ, ਹੁਣ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਈਏ। ਇਹ ਇੱਥੇ ਐ ਗਾਵਾਂ ਚਰਦੀਆਂ, ਇਹ ਆਹ ਸਾਰੀਆਂ ਚਰੀ ਜਾਂਦੀਆਂ। ਜਦੋਂ ਜਦੋਂ ਜੀ ਕਰੇ ਇਹਨਾਂ ਦਾ ਬਸ ਇੱਥੇ ਹੀ ਸੌਂ ਜਾਣਗੀਆਂ ਤੇ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ। ਇਹ ਕਹਿੰਦੇ ਲਿਆਉਣ ਦਾ ਕਾਰਨ ਸਾਡਾ ਤਾਂ ਸੀ, ਜਦ ਮੈਂ ਪੁੱਛਿਆ ਸੀ ਵੀ ਕਿਉਂ ਲਿਆਂਦੀਆਂ, ਵੀ ਜਦ ਕਿ ਇੱਥੇ ਬਹੁਤ ਗਾਵਾਂ ਸਵਿਟਜ਼ਰਲੈਂਡ 'ਚ ਤੁਹਾਡੇ ਕੋਲੇ। ਇਹ ਨਾ ਜਿਹੜੇ ਗੋਰੇ ਹੁੰਦੇ ਆ, ਮਤਲਬ ਥੋੜ੍ਹੇ ਜਿਹੇ ਸੈਂਸਿਟਿਵ ਜਿਹੇ ਲੋਕ ਹੁੰਦੇ ਆ। ਇਹਨੇ ਦੱਸਿਆ, ਮਤਲਬ ਇਹ ਕੁੜੀ ਨੇ, ਇਹ ਕਹਿੰਦੀ ਵੀ ਇਹ ਪਿਆਰ ਜ਼ਿਆਦਾ ਕਰਦੀ ਆ ਇਨਸਾਨ ਨੂੰ, ਮਤਲਬ ਥੋੜ੍ਹਾ ਜਿਹਾ ਮਤਲਬ ਕਾਮ ਰਹਿੰਦੀਆਂ, ਠੰਡੀਆਂ ਰਹਿੰਦੀਆਂ।
Mona.
ਜਿਹੜੀਆਂ ਦੂਜੀਆਂ ਗਾਈਆਂ ਗੁੱਸੇ ਹੋ ਜਾਂਦੀਆਂ, ਆਪਾਂ ਨੂੰ ਤਾਂ ਕੁਛ ਐਵੇਂ ਦਾ ਹੁੰਦੀ ਨਹੀਂ ਹੈ ਨਾ ਵੀ ਗੁੱਸਿਆ ਹੁੰਦੇ ਆ ਜਾਂ ਕਿਵੇਂ ਹੁੰਦੀ ਆ।
Mona.
ਆ ਡਰ ਗਿਆ ਸੀ ਮੈਂ ਤਾਂ, ਨੇੜੇ ਆ ਗਈ ਸੀ। ਆ ਦੇਖੋ, ਜਿਵੇਂ ਦੱਸਿਆ ਤੁਹਾਨੂੰ ਪਿਆਰ ਵੱਧ ਕਰਦੀਆਂ, ਤੇ ਤਾਂ ਕਰਕੇ ਤਾਂ ਕਰਕੇ ਸਪੈਸ਼ਲ ਸਕਾਟਲੈਂਡ ਤੋਂ ਲਿਆਂਦੀਆਂ ਇਹ ਗਾਵਾਂ। ਤੇ ਉਹ ਦੇਖੋ, ਇਹਨਾਂ ਦਾ ਕੱਲੇ ਕੱਲੇ ਦੇ ਨਾਮ ਵੀ ਰੱਖੇ ਹੋਏ ਆ ਵੀ ਇਹਦਾ ਨਾਮ ਆਹ ਹੈ, ਇਹਦਾ ਨਾਮ ਆਹ ਹੈ।
So cute, oh my goodness, ਕਿ ਇੰਨਾ ਪਿਆਰ ਨਹੀਂ ਚਾਹੀਦਾ।
ਬਹੁਤ ਸਹੀ ਹੈ ਯਾਰ, ਗੋਰੇ ਬਹੁਤ ਸੈਂਸਿਟਿਵ ਜਿਹੇ ਹੁੰਦੇ ਆ ਹਨਾ ਬੰਦੇ ਹੈਂ। ਇਹ ਦੇਖ ਲਓ, ਜਾਨਵਰ ਵੀ ਜੇ ਪਾਲਦੇ ਆ, ਪਸ਼ੂ ਪਾਲਦੇ ਆ, ਮਤਲਬ ਪਸ਼ੂਆਂ 'ਚੋਂ ਵੀ ਐਂ ਪਿਆਰ ਭਾਲਦੇ ਆ। ਆਪਣੇ ਦਾ ਦੁੱਧ ਲੈਣਾ ਵੀ ਖਲ ਪਾਓ, ਦੋ ਮਾਰੋ ਡੰਡੇ, ਦੁੱਧ ਪਾਓ, ਚਲੋ ਜੀ ਜਾਓ ਘਰ ਨੂੰ। ਆਪਣੇ ਉਹ ਕਿਸਮ ਆ।
ਮੈਨੂੰ ਤਾਂ ਇਹਨਾਂ ਦੇ ਸਿੰਗਾਂ ਤੋਂ ਡਰ ਹੀ ਲੱਗਦਾ।
ਮੈਨੂੰ ਵੀ ਡਰ ਲੱਗਦਾ। ਅਜੇ ਅਸੀਂ ਸਕਾਟਲੈਂਡ ਜਾਣਾ, ਜਦੋਂ ਅਸੀਂ Scotland ਜਾਵਾਂਗੇ ਨਾ, ਉਦੋਂ ਦੇਖਾਂਗੇ ਅਸਲ 'ਚ ਵੀ ਸਕਾਟਲੈਂਡ 'ਚ ਇਹੋ ਜਿਹੀਆਂ ਗਾਵਾਂ ਕਿ ਕਿਹੋ ਜਿਹੀਆਂ ਗਾਵਾਂ ਹੈਗੀਆਂ।
Mona. Mona.
ਬਸ ਅਸੀਂ ਦਸਾਂ ਕੁ ਦਿਨਾਂ ਨੂੰ, ਦਸ ਪੰਦਰਾਂ ਦਿਨਾਂ ਨੂੰ ਅਸੀਂ ਸਕਾਟਲੈਂਡ ਪਹੁੰਚ ਜਾਂਗੇ, ਫਿਰ ਸਕਾਟਲੈਂਡ ਸਾਰਾ ਤੁਹਾਨੂੰ ਘੁਮਾਵਾਂਗੇ।
ਪਰ ਹੈ ਤਾਂ ਸਪੈਸ਼ਲ ਨੇ ਰਿਪਨ। ਨਹੀਂ, ਸਪੈਸ਼ਲ ਤਾਂ ਹੈਗੀਆਂ ਨੇ ਇਹ ਗੱਲ।
ਇੱਥੋਂ ਦੇ ਲੋਕਾਂ ਬਾਰੇ ਨਾ ਅੱਜ ਹੋਰ ਇੱਕ ਚੀਜ਼ ਪਤਾ ਲੱਗੀ ਹੈ ਕਿ ਜਿਹੜੇ ਇਹ ਲੋਕ ਆ, ਇਹ ਵੀ ਫੈਮਿਲੀ 'ਚ ਰਹਿੰਦੇ ਆ ਹਨਾ। ਨਹੀਂ ਬਹੁਤ ਵੱਡਾ ਭੁਲੇਖਾ ਸਿਰਜਿਆ ਜਾਂਦਾ ਹੈਗਾ ਇੱਕ ਵੀ ਜਿਹੜੇ ਗੋਰੇ ਹੁੰਦੇ ਆ ਉਹਨਾਂ ਦਾ ਵਿਆਹ ਇੰਨੇ ਇੰਨੇ ਹੁੰਦੇ ਆ, ਉਹਨਾਂ ਦੀ ਮਤਲਬ ਜਿਹੜੀ ਫੈਮਿਲੀ ਆ ਤੇ ਉਹ ਨਹੀਂ ਹੁੰਦੀ ਹੈਗੀ ਹਨਾ। ਪਰ ਅਸੀਂ ਦੇਖਿਆ ਇੱਥੇ ਆ ਕੇ ਅੱਜ ਕਿ ਮਤਲਬ ਇਹਨਾਂ ਦੇ ਧੀਆਂ ਪੁੱਤ ਅੱਗੇ ਦੀ ਅੱਗੇ ਸਾਰੇ ਖੇਤੀ ਕਰਦੇ ਆ ਹਨਾ। ਅੱਗੇ ਦੀ ਅੱਗੇ ਜਦੋਂ ਚੀਜ਼ਾਂ ਨੂੰ ਦੇਖਦੇ ਹੋ ਤੁਸੀਂ, ਮਤਲਬ ਜੇ ਹੁਣ ਪਿੰਡਾਂ 'ਚ ਆਏ ਆ, ਸ਼ਹਿਰਾਂ ਦੀ ਲਾਈਫ ਸ਼ਾਇਦ ਹੋਰ ਤਰ੍ਹਾਂ ਦੀ ਹੋ ਸਕਦੀ ਹੈ। ਜਿਹੜੇ ਸ਼ਹਿਰਾਂ ਦੇ ਗੋਰੇ ਹੋਣਗੇ ਉਹਨਾਂ ਦੇ ਤਲਾਕ ਵੀ ਛੇਤੀ ਹੁੰਦੇ ਹੋਣਗੇ ਤੇ ਉਹ ਇਕੱਠੇ ਵੀ ਨਹੀਂ ਰਹਿੰਦੇ ਹੋਣਗੇ। ਤੇ ਪਰ ਪਿੰਡਾਂ 'ਚ ਤਾਂ ਆਪਣੇ ਵਾਂਗੂ ਜਿਵੇਂ ਆਪਣੇ ਰਹਿੰਦੇ ਨਾ ਦਾਦੇ ਦਾਦੀਆਂ ਤੇ ਪੜਦਾਦੇ ਪੜਦਾਦੀਆਂ ਤੇ ਮਾਂ ਪਿਓ ਨਾਲ, ਉਹੀ ਚੀਜ਼ ਇੱਥੇ ਦੇਖਣ ਨੂੰ ਮਿਲੀ ਹੈ ਸਾਨੂੰ। ਹਰ ਘਰ 'ਚ ਮਤਲਬ ਹੈਗੇ ਸੀ, ਪ੍ਰਾਈਵੇਸੀ ਕਰਕੇ ਅਸੀਂ ਕਈਆਂ ਦੇ ਅੰਦਰੋਂ ਤੁਹਾਨੂੰ ਵੀਡੀਓ ਨਹੀਂ ਦਿਖਾਈ ਜਾਂ ਬਣਾਈ ਨਹੀਂ ਹੈ ਨਾ, ਪਰ ਫੈਮਿਲੀ 'ਚ ਰਹਿੰਦੇ ਆ।
ਵੈਸੇ ਇਹ ਲੋਕ ਵੀ ਆ ਜਿਹੜੇ ਵੀ ਖੇਤ ਖੂਤ ਜਾਂਦੇ ਆ ਤੇ ਓਏ ਪੜ੍ਹਦੇ ਪੁੜ੍ਹਦੇ ਆ, ਜਿਵੇਂ ਡਿਗਰੀਆਂ ਕਰਦੇ ਆ ਆਮ, ਪਰ ਇਹਨਾਂ ਦਾ ਜਿਹੜੇ ਜ਼ਿਆਦਾਤਰ ਜਿਹੜੇ ਕੰਮ 'ਚ ਪਏ ਆ, ਵਾਹਣ ਵੂਹਣ ਬਹੁਤ ਆ ਇਹਨਾਂ ਕੋਲੇ, ਉਵੇਂ ਹੀ ਜ਼ਿਆਦਾ ਉਸੇ ਕੰਮ 'ਚ ਅੱਗੇ ਵਧ ਰਹੇ ਹੈਗੇ। ਪਾਣੀ ਪੂਣੀ ਦੇਣਾ ਹੁਣ ਮੈਨੂੰ ਲੱਗਦਾ ਇਹਨੇ ਅਗਾਂਹ ਕਿਸੇ ਨੂੰ, ਬੂਟਿਆਂ ਨੂੰ ਪਾਣੀ ਦੇਣਾ ਉਹ ਸ਼ਾਇਦ। ਅੱਛਾ, ਜੇ ਗਾਈਆਂ ਨੂੰ ਪਾਣੀ ਪਿਲਾਉਣਾ, ਇਹਦੇ 'ਚ ਟੈਂਕੀ 'ਚ ਭਰ ਕੇ ਲਿਆਉਂਦੇ ਆ, ਫਿਰ ਮਤਲਬ ਉਹ ਜਿਹੜੀਆਂ ਉਹ ਖੇਲਾਂ ਉਹਨਾਂ ਨੂੰ ਭਰ ਭਰ ਰੱਖ ਦੂਗਾ ਹੁਣ ਸਾਫ਼ ਪਾਣੀ ਦੀਆਂ।
ਹਾਂਜੀ। ਹਾਂਜੀ, ਉਹਦੇ ਵਿੱਚ ਭਰ ਕੇ ਰੱਖ ਇਹ ਥੱਲਿਓਂ ਜਿੱਥੇ ਆਪਾਂ ਪਹਿਲੋਂ ਗੱਡੀ ਲਾਈ ਸੀਗੀ, ਪਾਰਕਿੰਗ ਕੀਤੀ ਸੀਗੀ।
ਇਹ ਲੈ ਕੇ ਕਿੱਥੋਂ ਆਇਆ ਥੱਲੋਂ ਇਹ? ਅੱਛਾ, ਉੱਥੋਂ ਲੈ ਕੇ ਆਇਆ ਹੈਗਾ।
ਹਾਂਜੀ, ਇਹਨਾਂ ਦੇ।
ਫਿਰ ਇਹਨਾਂ ਦੀ ਰੂਟੀਨ ਲਾਈਫ ਇਹਨਾਂ ਦੀ ਵੀ ਹਾਰਡ ਹੈ ਯਾਰ ਡੇਲੀ ਦੀ, ਹੈਨਾ?
ਹਾਂਜੀ। ਹਾਂਜੀ।
ਤੇ ਕੰਮ ਧੰਦੇ ਵਾਹਵਾ ਰਹਿੰਦੇ ਇਹਨਾਂ ਨੂੰ ਵੀ ਰੋਜ਼ ਪਾਣੀ ਧਾਣੀ ਦਾ।
ਹੋਰ। ਸਹੀ ਗੱਲ, ਸਵੇਰ ਤੋਂ ਸ਼ਾਮ ਤੱਕ।
ਹਾਂਜੀ, ਬਸ ਇਹ ਆ ਜੇ ਇਹ ਗਾਵਾਂ ਨੂੰ ਸੰਨੀ ਨਹੀਂ ਰਲਾਉਂਦੇ ਵੀ ਇਹਨਾਂ ਦੀਆਂ ਗਾਵਾਂ ਖੁੱਲੀਆਂ ਰਹਿੰਦੀਆਂ, ਪਾਣੀ ਧਾਣੀ ਪਿਲਾਉਣ ਦਾ ਤਾਂ ਇਹ ਵੀ ਕਰਦੇ ਆ।
ਹਾਂਜੀ।
ਵੈਸੇ ਯਾਰ ਇਹ ਗੱਲ ਆ ਵੀ ਕੰਮ ਧੰਦੇ ਤਾਂ ਚਲੋ ਖੇਤੀ 'ਚ ਜਿੱਥੇ ਵੀ ਜਾਓ ਹੁੰਦੀ ਆ, ਪਰ ਰਹਿੰਦੇ ਸਵਰਗ 'ਚ ਹੈ। ਮੌਸਮ ਦੇਖੋ ਕਿੱਡਾ ਸੋਹਣਾ ਤੇ ਗਰਮੀ ਨਹੀਂ ਪੈਂਦੀ ਆਪਣੇ ਜਿੰਨੀ। ਆਪਣੇ ਦਾ ਹੁਣ ਧੁੱਪਾਂ ਪੰਤਾਲੀ ਡਿਗਰੀ ਟੈਂਪਰੇਚਰ, ਮੌਸਮ ਬਹੁਤ ਸੋਹਣਾ ਰਹਿੰਦਾ ਸੀ ਪੂਰੇ ਸਵਿਟਜ਼ਰਲੈਂਡ 'ਚ। ਬਾਕੀ ਗ੍ਰੀਨ ਇੰਨਾ ਰਹਿੰਦਾ, ਹਰਾ ਭਰਾ ਹੈ ਨਾ ਬਹੁਤ ਜ਼ਿਆਦਾ। ਤੇ ਆ ਬੈਂਚ ਬੁੰਚ ਬੈਠਣ ਨੂੰ ਲਾਏ ਇਹਨਾਂ ਨੇ ਆਪਦੀ, ਤੇ ਇਹਨਾਂ ਦਾ ਘਰ ਆ ਜਿਹੜਾ ਉਹ ਥੱਲੇ ਆ ਹਜੇ, ਤੇ ਮੈਨੂੰ ਲੱਗਦਾ ਇੱਥੋਂ ਦਿਖਦਾ ਵੀ ਨਹੀਂ ਹੈਗਾ, ਇੰਨੀ ਉੱਚੇ ਖੇਤ ਇਹਨਾਂ ਦੇ ਇੰਨੇ ਉੱਚੇ ਹੁੰਦੇ ਆ। ਜਾਨਵਰ ਇਹਨਾਂ ਨੇ ਇੰਨੇ ਕੁ ਰੱਖੇ ਹੁੰਦੇ ਨੇ ਆਪਦੇ ਘਰਾਂ 'ਚ, ਤੇ ਰਹੇ ਰੱਬ ਦਾ ਨਾਂ। ਬੰਦਾ ਆਪਣੇ ਨਹੀਂ ਇੰਨੇ ਜਾਨਵਰ ਰੱਖਦੇ ਆਪਾਂ, ਤੇ ਇਹ ਕਹਿੰਦੇ ਆ ਸੂਰਾਂ ਦਾ ਫਾਰਮ ਹੈ ਥੱਲੇ, ਇੱਥੇ ਸੂਰ ਰੱਖੇ ਹੋਏ ਆ ਇਕੱਲੇ। ਤੇ ਹੁਣ ਤੁਹਾਨੂੰ ਸੂਰ ਦਿਖਾਉਣੇ ਆ। ਤੇ ਇੰਨੇ ਜਾਨਵਰ ਪਤਾ ਨਹੀਂ ਪਾਲਣ ਪਾਲਦੇ ਆ ਇਹਨਾਂ ਨੂੰ, ਪਤਾ ਨਹੀਂ ਮਾਸ ਖਾਂਦੇ ਆ ਇਹਨਾਂ ਦਾ ਜਾਂ ਕੀ ਵੇਚਦੇ। ਜਿਵੇਂ ਬੱਕਰੀਆਂ ਬੁੱਕਰੀਆਂ ਤਾਂ ਆਪਾਂ ਕਹਿੰਦੇ ਦੁੱਧ ਵੇਚ ਦਿੰਦੇ ਆ, ਗਾਵਾਂ ਦਾ ਦੁੱਧ ਹੁੰਦਾ ਹੈ ਨਾ, ਤੇ ਸੂਰਾਂ ਦਾ ਵੀ ਕੁਛ ਨਾ ਕੁਛ ਹੋਊਗਾ। ਤੇ ਸਾਂਭਣ ਦਾ ਯਾਰ ਬੜਾ ਉਹ ਆ, ਆਪਾਂ ਨੂੰ ਐ ਲੱਗਦਾ ਹੁੰਦਾ ਗੋਰੇ ਇੰਨੇ ਮਤਲਬ ਸੈਂਸਿਟਿਵ ਐ ਜਾਂ ਫਲਾਣਾ ਹੈ ਨਾ, ਤੇ ਪਰ ਤੁਸੀਂ ਦੇਖੋ ਇਹਨਾਂ ਨਾਲ ਰੋਜ਼ ਮਿੱਟੀ ਨਾਲ ਮਿੱਟੀ ਹੁੰਦੇ ਆ ਇਹ ਚੀਜ਼ਾਂ 'ਚ, ਇਹ ਹਰ ਰੋਜ਼ ਇੰਨਾ ਆਹੀ ਜ਼ਿੰਦਗੀ ਇਹਨਾਂ ਦੀ। ਇੱਥੇ ਇਹ ਵੀ ਰਹਿੰਦੇ ਆ, ਉਹ ਖੜੇ ਹੈਗੇ ਅਗਲੇ ਪਾਸੇ, ਤੇ ਉਹ ਦੇਖੋ।
ਸਮੈਲ ਬਹੁਤ ਆ ਰਹੀ ਹੈ ਨਾ ਭੈੜੀ,
ਹਾਂਜੀ,
ਬਹੁਤ ਹਾਰਡ ਹੈ ਇਹਨਾਂ ਦਾ।
ਕਿੰਨੇ ਆ ਬਾਈ ਇਹਨਾਂ ਕੋਲੇ? ਇਹ ਕਿੰਨੇ ਰੱਖੇ ਇਹਨਾਂ ਨੇ?
ਦੋ ਹੀ ਆ ਭਾਜੀ।
ਦੋ ਹੀ ਰੱਖੇ ਆ।
ਹਾਂਜੀ।
ਕੀ ਕਰਦੇ ਆ ਬਾਈ ਇਹਨਾਂ ਦਾ, ਐ ਪੁੱਛੋ ਮਾੜਾ ਜਿਹਾ, ਜ਼ਿਆਦਾ ਕੀ ਕੰਮ ਲੈਂਦੇ ਆ?
ਫੁੱਲ ਫਲੈਸ਼ ਮੀਟ ਵਾਸਤੇ ਆ।
ਮੀਟ ਵਾਸਤੇ, ਘਰ ਨੂੰ ਖਾਣ ਵਾਸਤੇ ਜਾਂ ਵੇਚਣ ਵਾਸਤੇ?
ਘਰ ਦੇ ਖਾਣ ਵਾਸਤੇ, ਘਰ ਦੇ ਖਾਣੇ ਵਾਸਤੇ।
ਘਰ ਦੇ ਖਾਣ ਵਾਸਤੇ, ਮਤਲਬ ਖਾਣ ਲਈ ਵਰਤੇ ਆ ਇਹਨਾਂ ਨੇ। ਅੱਛਾ, ਓਕੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਸਾਬੀ ਬਾਈ ਹੁਣਾਂ ਦੇ ਪਿੰਡ, ਤੇ ਇਹਨਾਂ ਦਾ ਘਰ ਹੈਗਾ ਇੱਥੇ, ਤੇ ਤੁਹਾਨੂੰ ਦਿਖਾਉਂਦੇ ਆ, ਨਾਲੇ ਸਾਰੀ ਫੈਮਿਲੀ ਨਾਲ ਨਿਆਣੇ ਨਾਲ ਮਿਲਾਉਂਦੇ ਆ। ਪਿਛਲੇ ਵਾਰ ਜਿਨ੍ਹਾਂ ਨੇ ਵਿੰਟਰ 'ਚ ਦੇਖਿਆ ਹੋਣਾ ਜਦੋਂ ਅਸੀਂ ਆਏ ਸੀ, ਉਹ ਤਾਂ ਬਾਈ ਜੀ ਦੀ ਫੈਮਿਲੀ ਨੂੰ ਵੀ ਜਾਣਦੇ ਹੋਣਗੇ ਤੇ ਨਿਆਣੇ ਨੂੰ ਵੀ ਜਾਣਦੇ ਹੋਣਗੇ।
ਜਰਾਵਰ ਤਾੜੀ ਵਜਾ। ਕਿੱਧਰ ਧਿਆਨ ਹੈ ਇਹਦਾ?
ਇਹ ਨਿਆਣਾ ਵੱਡਾ ਹੋ ਗਿਆ, ਭੈਣ ਆ ਗਈ। ਹੈਲੋ, ਕਿੱਦਾਂ?
ਗੁੱਠਾ ਵੀ ਚੁੰਗਣ ਲੱਗ ਗਿਆ।
ਗੂਠਾ ਚੁੰਘਣ ਲੱਗ ਗਿਆ ਜੀ ਇਹ, ਤਿੰਨ ਮਹੀਨੇ ਵੱਡਾ ਹੋ ਗਿਆ ਨਾ।
ਬਾਏ ਜਰਾਵਰ, ਬਾਏ ਕਰਕੇ ਦਿਖਾ ਦੇ।
ਇੱਕ ਬਾਏ ਕਰਨਾ ਸਿੱਖ ਗਿਆ ਤੇ ਦੂਜਾ ਤਾੜੀ ਮਾਰਨਾ ਸਿੱਖ ਗਿਆ।
ਇੱਕ ਤਾੜੀ ਮਾਰਨਾ।
ਜਰਾਵਰ ਬਾਏ ਕਰ।
ਤੇ ਜਿਹੜੇ ਆਹ ਸੀਗੇ ਪੱਤੇ ਪੁੱਤੇ, ਪਿਛਲੀ ਵਾਰ ਬਾਈ ਸਾਬੀ ਕੁਛ ਵੀ ਨਹੀਂ ਸੀਗਾ ਹਨਾ, ਖਾਲੀ ਪਿਆ ਸੀ ਸਾਰਾ।
ਹਾਂਜੀ, ਪਿਛਲੀ ਵਾਰ ਕੁਛ, ਹਾਂਜੀ, ਹੁਣ ਲੱਗ ਪਏ ਸੇ ਜੇ ਲੱਗਣ।
ਹਾਂਜੀ, ਤੇ ਥੋੜੇ ਥੋੜੇ ਸੇਬ ਲੱਗਣ ਲੱਗ ਪਏ। ਆਹ ਸੇਬਾਂ ਦੇ ਬੂਟੇ ਤੁਸੀਂ ਦੱਸਦੇ ਸੀ ਉਦੋਂ ਵੀ ਸੇਬਾਂ ਦੇ ਬੂਟੇ ਲਾਏ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਸੇਬਾਂ ਦੇ ਲਾਏ ਆ, ਹੋਰ ਕਾਹਦੇ ਲਾਏ ਆ? ਆੜੂ, ਆੜੂ ਕਹਿੰਦੇ ਸੀ ਪਤਾ ਨਹੀਂ ਤੁਸੀਂ।
ਸੇਬਾਂ ਦੇ ਤੇ ਨਹੀਂ, ਆੜੂ ਨਹੀਂ ਭਾਜੀ, ਅ, ਦੂਜੇ ਆ।
ਜਰਾਵਰ ਬਾਏ ਕਰਕੇ ਦਿਖਾ ਦੇ।
ਉਦੋਂ ਤਾਂ ਇੱਥੇ ਨਾ ਇੱਕ ਵੀ ਪੱਤਾ ਨਹੀਂ ਸੀਗਾ ਆ ਉਰੇ, ਸਾਰਾ ਇੱਥੋਂ ਘਰ ਸਾਫ਼ ਦਿਖਦਾ ਹੁੰਦਾ ਸੀਗਾ। ਬਾਏ ਕਰਦੇ ਜੋਰਾਵਰ, ਬਾਏ ਕਰਦੇ, bye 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 bye.
ਬਾਏ ਕਰ ਜਰਾਵਰ, ਬਾਏ ਕਰ। ਉਦੋਂ ਵੀ ਤੁਰੀ ਜਾਂਦਾ ਆ ਦੇਖ, ਬਾਏ ਬਾਏ।
ਵਾਹ ਸ਼ਾਬਾਸ਼।
ਲੱਗ ਗਿਆ ਨਾ।
ਤੇ ਦੇਖੋ ਇੰਨਾ ਜਿਹੜਾ ਸਵਿਟਜ਼ਰਲੈਂਡ ਆ ਹਰਾ ਭਰਾ ਹੋ ਜਾਂਦਾ ਹੈਗਾ। ਤੇ ਮੈਂ ਜੇ ਮੇਰੇ ਕੋਲ ਫੋਟੋਆਂ ਹੋਈਆਂ ਨਾ ਪੁਰਾਣੀਆਂ ਫੋਟੋਆਂ ਇੱਥੇ ਵਾਲੀਆਂ ਮੈਂਸ਼ਨ ਕਰੂੰਗਾ ਤੁਹਾਨੂੰ। ਤੇ ਉਦੋਂ ਕਿਹੋ ਜਿਹਾ ਦਿਖਦਾ ਸੀਗਾ, ਹੁਣ ਕਿਹੋ ਜਿਹਾ ਦਿਖਦਾ ਹੈਗਾ ਸਾਰਾ ਆਲਾ ਦੁਆਲਾ। ਤੇ ਪਿੰਡ ਵੀ ਦਿਖਾ ਦਾਂ ਜੇ ਤੁਹਾਨੂੰ ਥੋੜਾ ਜਿਹਾ, ਪਿੰਡ ਵੀ ਪੂਰਾ ਗ੍ਰੀਨ ਹਰਾ ਭਰਾ ਹੈਗਾ। ਬਾਈ ਹੁਣਾਂ ਦਾ ਇਹ ਪਿੰਡ ਹੈ, ਬਾਈ ਹੁਣਾਂ ਦਾ। ਕਿਹੜਾ ਪਿੰਡ ਆ ਬਾਈ ਇਹ?
ਇਹ ਥੋਰੀਗਨ।
ਥੋਰੀਗਨ, ਥੋਰੀਗਨ, ਹੂੰ ਥੋੜੀ ਗਨ, ਥੋੜੀ ਗਨ ਚੱਕਣੀ ਹੈ, ਥੋੜੀ ਗਨ, ਥੋੜੀ ਗਨ।
ਹਾਂਜੀ ਹਾਂਜੀ, ਥੋਰੀਗਨ।
ਬਾਏ ਬਾਏ।
ਤੇ ਆ ਦੇਖੋ ਆ ਸਾਰਾ ਪਿੰਡ ਹੈ। ਲੋਕਾਂ ਨੇ ਘਰਾਂ 'ਚ ਨਾ ਗਾਈਆਂ ਗੁਈਆਂ ਵੀ ਰੱਖਤੀਆਂ, ਪਹਿਲਾਂ ਤਾਂ ਆ ਵੀ ਨਹੀਂ ਹੁੰਦੀਆਂ ਸੀਗੀਆਂ। ਤੁਹਾਨੂੰ ਦਿਖਾਉਣਾ ਮੈਂ ਇਧਰਲੇ ਪਾਸਿਓਂ ਨਾ, ਆਹ ਦੇਖੋ ਕਿੰਨੀ ਗ੍ਰੀਨਰੀ ਹੈ ਬਾਈ। ਗ੍ਰੀਨ ਪਹਿਲਾਂ ਨਾਲੋਂ ਬਾਹਲਾ ਜ਼ਿਆਦਾ ਹੋ ਗਿਆ ਹਨਾ, ਪਹਿਲਾਂ ਇੰਨੀ ਗ੍ਰੀਨਰੀ ਨਹੀਂ ਸੀ ਹਨਾ।
ਹਾਂਜੀ, ਕਿਉਂਕਿ ਉਦੋਂ ਜਦੋਂ ਤੁਸੀਂ ਆਏ ਸੀਗੇ ਉਦੋਂ ਸਿਆਲ ਸੀਗੇ ਹਨਾ, ਬਰਫ਼ ਵਗੈਰਾ ਪੈਂਦੀ।
ਹਾਂਜੀ, ਤਾਂ ਕਰਕੇ ਪੱਤੇ ਪੁੱਤੇ ਝੜੇ ਹੋਏ ਸੀ ਹਨਾ, ਹੁਣ ਤਾਂ ਬਹੁਤ ਜ਼ਿਆਦਾ ਹਰਾ ਭਰਾ ਹੈਗਾ।
ਹਾਂਜੀ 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 ਹਾਂਜੀ।
ਮੈਂ ਕਿਹਾ ਆਹ ਗਾਈ ਹੁਣ ਰੱਖੀ ਆ, ਆ ਜਾਓ ਗਾਈ ਦਿਖਾ ਦਈਏ ਮਾੜੀ ਜਿਹੀ। ਆਹ ਦੇਖੋ ਇੱਧਰਲੇ ਪਾਸੇ ਤੁਹਾਨੂੰ ਦਿਖਾਉਣਾ। ਇਹ ਲੋਕ ਐ ਸਵਿਸ ਗਾਈਆਂ ਨਾ ਸਵਿਟਜ਼ਰਲੈਂਡ ਦੀ ਪਛਾਣ ਹੈਗੀ, ਤੇ ਐ ਗਾਈਆਂ ਇਹ ਘਰਾਂ 'ਚ ਵੀ ਰੱਖਦੇ ਨੇ। ਬਾਈ ਦੇ ਗੁਆਂਢੀਆਂ ਨੇ ਰੱਖੀ ਹੋਈ ਹੈ ਇਹ। ਬਾਈ ਇਹ ਜਵਾਕਾਂ ਦੇ ਖੇਡਣ ਨੂੰ ਰੱਖੀ ਹੈ ਕਿ ਸ਼ੋਪੀਸ ਨੂੰ ਰੱਖੀ ਹੈ?
ਨਹੀਂ, ਇਹਨਾਂ ਦਾ ਖੇਤੀ ਦਾ ਕੰਮ ਹੈ ਨਾ।
ਅੱਛਾ, ਇਹਨਾਂ ਦਾ ਵੀ ਖੇਤੀ ਦਾ ਕੰਮ ਹੈ।
ਇਹਨਾਂ ਦਾ ਵੀ ਖੇਤੀ ਦਾ ਕੰਮ ਆ, ਤੇ ਉਹਦੇ ਕਰਕੇ ਇਹਨਾਂ ਨੇ ਰੱਖੀ ਹੋਈ ਆ, ਜਿੱਦਾਂ ਸ਼ੋਅ ਵਾਸਤੇ ਕਹਿ ਲਓ।
ਅੱਛਾ ਠੀਕ ਹੈ, ਹਾਂ ਅੱਛਾ, ਮਤਲਬ ਰਿਪਰੈਜ਼ੈਂਟ ਕਰਦੀ ਹੋਈ ਅਸੀਂ ਲੈਂਡਲੋਰਡ ਆ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਅੱਜ ਇੰਨੇ ਪੁੱਠੇ ਕੰਮ ਹੈ ਖੁਸ਼ੀ ਤੋਂ ਕਰਾ ਲਓ। ਸਿੰਘ ਵੀ ਫੜ ਲਗਾ ਹੁਣ ਇਹਦੇ ਅੱਗੇ ਨੂੰ ਬਿਠਾਓ ਜੀ ਗਲ ਤੇ।
ਪੜੂਗਾ।
ਆ ਟੱਲੀ ਜ਼ਰੂਰ ਹੁੰਦੀ ਇਹਨਾਂ ਦੇ ਗਲ 'ਚ।
ਇੱਥੇ ਬਹਿ ਜਾ ਜਰਾਵਰ।
ਹੱਸਦਾ ਵੀ, ਹੱਸਦਾ ਪੂਰਾ ਖੁਸ਼ ਆ।
ਹਮ, ਖੁਸ਼ ਹੈ, ਪੂਰਾ ਖੁਸ਼ ਹੈ। ਗਰਮ ਪਈ ਹੈ ਪਰ ਥੋੜੀ।
ਮੈਂ ਕਿਹਾ ਬਾਹਰ ਤਾਂ ਖੇਤ ਖੂਤ ਸਾਰੇ ਦਿਖਾ ਆਏ, ਤੇ ਅਸੀਂ ਭਾਜੀ ਵਾਲਾ ਗਾਰਡਨ ਵੀ ਦਿਖਾ ਦਈਏ। ਬਾਈ ਕਹਿੰਦੇ ਨਾ ਦਿਖਾ ਨਾ ਦਿਖਾ, ਮੈਂ ਕਿਹਾ ਨਹੀਂ ਦਿਖਾਉਨੇ ਆ। ਅੰਗਰੇਜ਼ੀ ਘਾਹ ਜਿਹੜਾ ਆਪਣਾ ਖੱਬਲ ਹੋਇਆ ਹੋਇਆ ਆ। ਬਾਈ ਸਾਹ ਖੜਾ ਵਿੱਚ ਥੋੜਾ ਥੋੜਾ, ਕੀ ਆ ਇਹ?
ਇਹ ਜੋ ਮਰਜ਼ੀ ਕਹਿ ਲਓ ਹੁਣ।
ਖੁੱਲਾ ਛੱਡਿਆ ਹੋਇਆ ਵੀ ਗਾਵਾਂ ਵਾਂਗੂ ਆਜ਼ਾਦ ਛੱਡਿਆ ਹੋਇਆ, ਜੋ ਮਰਜ਼ੀ ਹੋ ਜੇ।
ਹੋਰ ਹੋਰ ਕੱਟਣ ਵਾਲਾ ਟਾਈਮ ਹੀ ਨਹੀਂ ਲੱਗਾ।
ਸੱਪ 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 ਤਾਂ ਨਹੀਂ ਆਉਂਦਾ ਬਾਈ ਇੱਥੇ?
ਨਹੀਂ ਨਹੀਂ।
ਅੱਛਾ, ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ 'ਚ ਤੁਹਾਨੂੰ ਦਿਖਾਉਣਾ ਸੀਗਾ ਸਵਿਸ ਦੀ ਪੇਂਡੂ ਜ਼ਿੰਦਗੀ ਦਾ ਆਲਾ ਦੁਆਲਾ। ਤੇ ਹੁਣ ਬਾਈ ਜੀ ਦੇ ਘਰੇ ਪਹੁੰਚ ਗਏ ਤੇ ਅੱਜ ਇੱਥੇ ਬਾਈ ਹੋਣਾ ਕੋਲੇ ਰਹਿਣਾ ਹੈਗਾ ਤੇ ਦੋ ਕੁ ਦਿਨ ਅਸੀਂ ਅਜੇ ਸਵਿਟਜ਼ਰਲੈਂਡ 'ਚ ਹੋਰ ਆ ਤੇ ਉਦੋਂ ਬਾਅਦ 'ਚ ਫਿਰ ਇੰਗਲੈਂਡ, ਆਇਰਲੈਂਡ, ਆਇਰਲੈਂਡ ਤੋਂ ਬਾਅਦ ਸਕਾਟਲੈਂਡ। ਵੈਸੇ ਤਾਂ ਸਕਾਟਲੈਂਡ ਤੋਂ ਮੈਸੇਜ ਆਉਣੇ ਸ਼ੁਰੂ ਵੀ ਹੋ ਗਏ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ, ਘੁਮਾਉਂਦੇ ਰਹਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।